ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਹੜ੍ਹਾਂ ਨਾਲ ਕਿੰਨਾ ਨੁਕਸਾਨ ਹੋਇਆ ਹੈ ਕਿੰਨੇ ਘਰ ਚੁੜੇ ਨੇ ਤੇ ਕਿੰਨੇ ਡੰਗਰ ਪੁੱਛ ਗਏ ਨੇ ਤੇ ਥੇਤੀ ਸਾਰੀ ਖਤਮ ਹੋ ਗਈ ਹੈ ਮੈਂ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਹ ਮਸਤ ਬੰਦ ਕਰ ਦੇ ਸਾਨੂੰ ਮੀਂਹ ਨਹੀਂ ਚਾਹੀਦਾ ਕਿਉਂਕਿ ਅਸੀਂ ਬਹੁਤ ਔਖੇ ਹਾਂ ਕਿੰਨੇ ਸਾਰੇ ਲੋਕਾਂ ਨੂੰ ਦੇਖਦੇ ਹਾਂ ਤਾਂ ਬਹੁਤ ਦੁੱਖ ਆਉਂਦਾ ਹੈ ਤੇ ਮੈਂ ਬੇਨਤੀ ਕਰਦੀ ਹਾਂ ਦੇ ਜਿੰਨੇ ਵੀ ਲੋਕ ਹੈ ਆਪਣਾ ਦਿਲ-ਫੁੱਲ ਜ਼ਰੂਰ ਪਾਉਣ ਹੈਲਪ ਕਰੋ ਆਪਣੇ ਨੇੜੇ-ਨੇੜੇ ਪਿੰਡਾਂ ਦੇ ਜਿਨ੍ਹਾਂ ਨੂੰ ਜ਼ਰੂਰਤ ਹੈ ਰੋਟੀ ਦੀ ਪਾਣੀ ਦੀ ਕੱਪੜੇ ਦੀ ਦਵਾਈਆਂ ਦੀ ਤੇ ਹੋਰ ਖਾਣੇ-ਪੀਣੇ ਦੀ ਹੋਰ ਚੀਜ਼ਾਂ ਦੀ ਪਸ਼ੂਆਂ ਵਾਸਤੇ ਕੁਛ ਵੀ ਹੈ ਡੰਗਰ ਚਾਰਾ ਉਹ ਜ਼ਰੂਰ ਦੇਜੋ ਤੇ ਅਸੀਂ ਆਪਣੇ ਪਿੰਡਾਂ ਦੀ ਮਦਦ ਕਰ ਰਹੇ ਹਾਂ ਕਿਉਂਕਿ ਸਾਡੇ ਪਿੰਡ ਨੇੜੇ ਵੀ ਪਾਣੀ ਆ ਗਿਆ ਉੱਥੇ ਵੀ ਅਸੀਂ ਮਦਦ ਕਰ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਅਰਦਾਸ ਕਰਦੀਆਂ ਪ੍ਰਮਾਤਮਾ ਅੱਗੇ ਵੀ ਸਾਰੇ ਨੂੰ ਸੁੱਖ ਸ਼ਾਂਤੀ ਦੇ ਤੇ ਇਹ ਹਣਾ ਦਾ ਕੰਮ ਕਰਕੇ ਵਾਹਿਗੁਰੂ ਕਰੇ ਸਾਰੇ ਅਰਦਾਸ ਕਰੂ ਜਦੋਂ ਸਾਰੇ ਰਲ ਕੇ ਅਰਦਾਸ ਕਰਦੇ ਆ ਤਾਂ ਵਾਹਿਗੁਰੂ ਜਰੂਰ ਸੁਣਦਾ ਤੁਸੀਂ ਵੀ ਸਾਰੇ ਅਰਦਾਸ ਕਰੋ ਪਲੀਜ਼ ਬਸ ਮੇਰੀ ਇਹ ਹੀ ਬੇਨਤੀ ਹੈ ਸਾਰੇ